ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੀ ਇੱਕ ਹੰਗਾਮੀ ਮੀਟਿੰਗ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੁੱਖ ਦਫ਼ਤਰ ਛੇਹਰਟਾ ਵਿਖੇ ਹੋਈ। ਇਸ ਮੌਕੇ ਤੇ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਅਤੇ ਮੈਂਬਰ ਸਾਹਿਬਾਨ ਅਤੇ ਪੱਤਰਕਾਰਾਂ ਨੇ ਉਚੇਚੇ ਤੌਰ ਤੇ ਭਾਗ ਲਿਆ। ਇਸ ਮੀਟਿੰਗ ਦੇ ਦੌਰਾਨ ਅੰਮ੍ਰਿਤਸਰ ਦੇ ਕੁਝ ਸੀਨੀਅਰ ਪੱਤਰਕਾਰ ਜਤਿੰਦਰ ਸਿੰਘ ਰਿੰਕੂ, ਪੱਤਰਕਾਰ ਬਿਕਰਮ ਸਿੰਘ ਗਿੱਲ ਅਤੇ ਪੱਤਰਕਾਰ ਮੈਡਮ ਮਧੂ ਰਾਜਪੂਤ ਜੀ ਨੂੰ ਸੁਸਾਇਟੀ ਵਿੱਚ ਸ਼ਾਮਿਲ ਕੀਤਾ ਗਿਆ। ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਵੱਲੋਂ ਪੱਤਰਕਾਰ ਮਧੂ ਰਾਜਪੂਤ ਨੂੰ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੀ ਮਹਿਲਾ ਵਿੰਗ ਦੀ ਚੇਅਰਪਰਸਨ ਨਿਯੁਕਤ ਕੀਤਾ ਗਿਆ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੈਂ ਹਰਪਾਲ ਭੰਗੂ, ਪ੍ਰਧਾਨ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰਡ, ਅੰਮ੍ਰਿਤਸਰ, ਪੰਜਾਬ। ਅੱਜ ਤਾਂ ਆਪ ਜੀ ਪੱਤਰਕਾਰ ਸਾਥੀਓ ਪਤਾ ਹੈ, ਹਰ ਮਹੀਨਾਵਾਰੀ ਜੋ ਸਾਡੀ ਸੁਸਾਇਟੀ ਦੇ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ, ਤੇ ਚਲੋ ਪਹਿਲਾਂ ਇਲੈਕਸ਼ਨਾਂ ਰਹੀਆਂ ਔਰ ਤੇ ਬਿਜ਼ੀ ਰਹਿਣ ਹੋਣ ਕਾਰਨ ਪੱਤਰਕਾਰ ਸਾਹਿਬਾਨ ਦੇ ਅੱਜ 2 ਮਹੀਨਿਆਂ ਬਾਅਦ ਜਿਹੜੀ ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੀ ਜਿਹੜੀ ਮੀਟਿੰਗ ਹੋਈ ਆ, ਤੇ ਸਮੂਹ ਪੱਤਰਕਾਰ ਭਾਈਚਾਰਾ ਔਰ ਸੁਸਾਇਟੀ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦਾ। ਤੇ ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਔਰ ਚੇਅਰਮੈਨ ਜਤਿੰਦਰ ਬੇਦੀ ਜੀ, ਜਨਰਲ ਸੈਕਟਰੀ ਸਰਵਣ ਰੰਧਾਵਾ ਜੀ, ਜਿਹਦੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਵਾ ਅੱਜ ਇੱਕ ਮੀਟਿੰਗ ਦਾ ਜਿਹੜਾ ਆਯੋਜਨ ਕੀਤਾ ਗਿਆ ਸੀ, ਜਿਸ 'ਚ ਬੜੀ ਅੱਜ ਖੁਸ਼ੀ ਦੀ ਗੱਲ ਹੈ ਕਿ ਸਾਡੀ ਇੱਕ ਸੀਨੀਅਰ ਪੱਤਰਕਾਰ ਮੇਰੀ ਭੈਣ ਮਧੂ ਰਾਜਪੂਤ ਜੀ ਨੂੰ ਜੇ ਇਸਤਰੀ ਵਿੰਗ ਦਾ ਜਿਹੜਾ ਇਹਨਾਂ ਨੂੰ ਚੇਅਰਮੈਨ ਲਾਇਆ ਗਿਆ, ਇਹ ਵਧਾਈ ਦੀ ਪਾਤਰ ਆ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਆਪਣੀ ਭੈਣ ਨੂੰ। ਤੇ ਮੇਰੇ ਸਾਥੀ ਔਰ ਮੇਰੇ ਵੱਡੇ ਭਰਾ ਜਗਬਾਣੀ ਤੋਂ ਜਿਹੜੇ ਸੀਨੀਅਰ ਪੱਤਰਕਾਰ ਸਾਡੇ ਜਤਿੰਦਰ ਰਿੰਕੂ ਭਾਜੀ ਜੀ, ਤੇ ਜਿਹੜੇ ਸਾਡੇ ਵਿਚਕਾਰ ਸ਼ਰੀਕ ਹੋਏ ਨੇ, ਸ਼ਾਮਲ ਹੋਏ, ਬਹੁਤ ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ। ਤੇ ਮਾਣ ਮਹਿਸੂਸ ਹੁੰਦਾ ਵਾ ਅਸੀਂ ਇੱਕ ਭਰਾ ਵਾਂ। ਇਹ ਵੀ ਮੈਂ ਅੱਜ ਗੱਲ ਦੱਸਣ ਲੱਗਾ, ਮੈਂ ਟੋਕ ਕੇ, ਬਾਈਟ ਲੰਬੀ ਹੋ ਜਾਣੀ ਹੈ, ਵੀ ਜੇ ਅੱਜ ਮੈਂ ਯੂਨੀਅਨ ਦੇ ਵਿੱਚ ਮਾਨ ਸਨਮਾਨ ਮਿਲਿਆ, ਸ਼ੁਰੂਆਤ ਜਿਹੜੀ ਮੇਰੀ ਰਿੰਕੂ ਭਾਜੀ ਨੇ ਯੂਨੀਅਨ 'ਚ ਕੀਤੀ ਸੀ। ਜਿੱਦਣ ਪ੍ਰਧਾਨ ਬਣਨਾ ਸੀ, ਮੈਂ ਅੰਗੁਰਾਲਾ ਜੀ ਦਾ ਤਹਿ ਦਿਲੋਂ ਧੰਨਵਾਦ ਆ ਵੀ ਉਹ ਉੱਥੇ ਯੂਨਿਟ ਲਾਉਣ ਆਏ ਸੀ ਆਪਣਾ ਜਰਨਲਿਸਟ ਐਸੋਸੀਏਸ਼ਨ ਦਾ, ਉਹ ਤੇ ਪ੍ਰਧਾਨ ਦਾ ਕਮੈਂਟ ਕੀਤਾ ਸੀ ਸਾਰਿਆਂ ਨੇ ਵੀ ਜਤਿੰਦਰ ਰਿੰਕੂ ਜੀ ਨੂੰ ਬਣਾਇਆ ਜਾਵੇ। ਤੇ ਇਹਨਾਂ ਨੇ ਇੰਨਾ ਮਾਣ ਦਿੱਤਾ ਕਿ ਨਹੀਂ ਜੀ, ਭੰਗੂ ਜੀ ਨੂੰ ਪ੍ਰਧਾਨ ਬਣਾਵੇ। ਉਸ ਤੋਂ ਜਿਹੜਾ ਮੇਰਾ ਨੀਂਹ ਪੱਥਰ ਰੱਖਣ ਵਾਲੇ ਤੇ ਜਤਿੰਦਰ ਰਿੰਕੂ ਜੀ ਆ, ਤੇ ਮੈਂ ਅੱਜ ਮੇਰਾ ਸੀਨਾ ਚੌੜਾ ਹੋ ਗਿਆ ਤੇ ਮੈਂ ਕੋਈ ਸ਼ਬਦ ਨਹੀਂ ਮੈਂ ਜਿਨ੍ਹਾਂ ਨਾਲ ਮੈਂ ਤੁਹਾਨੂੰ ਬਿਆਨ ਕਰ ਸਕਾਂ। ਮੇਰਾ ਭਰਾ ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਮੇਰੇ ਨਾਲ ਬੈਠਾ ਤੇ ਮੇਰੇ ਕੋ ਭਾਵੁਕ ਹੋਣ ਵਾਲਾ ਮਨ ਆ ਵੀ ਮੇਰੇ ਕੋਲ ਸ਼ਬਦ ਹੀ ਕੋਈ ਨਹੀਂ ਹੈਗੇ। ਤੇ ਠੀਕ ਹੈ, ਮਨ ਮੁਟਾਵ ਭਰਾਵਾਂ 'ਚ ਹੋ ਜਾਂਦੇ ਨੇ। ਕਈ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਨੂੰ ਖੇਰੂ ਖੇਰੂ ਜਿਹੜੇ ਕਰਨਾ ਚਾਹੁੰਦੇ ਨੇ, ਉਹਨਾਂ ਦੇ ਇੱਕ ਮੂੰਹ ਤੇ ਇੱਕ ਵੱਡੀ ਚਪੇੜ ਆ। ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਜਿਹੜੀ ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ। ਸਮੂਹ ਪੱਤਰਕਾਰ ਭਾਈਚਾਰਾ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਜਿਹੜੇ ਸਾਰੇ ਚਟਾਨ ਹੋ ਇੱਕ ਦੂਜੇ ਦੇ ਦੁੱਖ ਸੁੱਖ ਸ਼ਰੀਕ ਆ। ਕਿਸੇ ਭਰਾ ਨੂੰ ਕੋਈ ਮੁਸ਼ਕਲ ਆਉਂਦੀ ਹੈ, ਪੱਤਰਕਾਰ ਨੂੰ ਫੀਲਡ ਤੇ ਅੱਧੀ ਰਾਤ ਆਵਾਜ਼ ਮਾਰਦਾ, ਦਾਸ ਹਾਜ਼ਰ ਆ। ਮੇਰੇ ਸਮੂਹ ਅਹੁਦੇਦਾਰ ਮੈਂਬਰ ਸਾਹਿਬਾਨ ਹਾਜ਼ਰ ਆ, ਅੱਧੀ ਰਾਤ ਨੂੰ ਪਹੁੰਚਦੇ ਨੇ। ਤੇ ਸੋ ਮੈਂ ਅੰਮ੍ਰਿਤਸਰ ਦੇ ਪੱਤਰਕਾਰ ਵੀਰਾਂ ਨੂੰ ਇੱਕ ਮੈਂ ਅਪੀਲ ਕਰਾਂਗਾ, ਵੀਰੋ, ਤੁਹਾਡੀ ਸੋਚ ਆ, ਜਿਹੜਾ ਪੱਤਰਕਾਰਾਂ ਲਈ ਕੋਈ ਵਧੀਆ ਕੰਮ ਕਰ ਰਿਹਾ ਵਾ, ਉਹਦੇ ਨਾਲ ਖੜੋ, ਕਿਸੇ ਵੀ ਭਾਵੇਂ ਯੂਨੀਅਨ ਕੋਈ ਵੀ ਆ। ਤੇ ਜਿਹੜਾ ਬੰਦਾ ਦਿਮਾਗ ਨਾਲ ਚੱਲਦਾ, ਉਹਦੇ ਤੋਂ ਗੁਰੇਜ਼ ਕਰੋ। ਅਸੀਂ ਦਿਲ ਨਾਲ ਚੱਲ ਰਹੇ ਆ। ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਪੱਤਰਕਾਰ ਦੇ ਨਾਲ ਦਿਲੋਂ ਚੱਲਦੀ ਆ, ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਜਿਹੜੇ ਦਿਮਾਗ ਨਾਲ ਚੱਲਦੇ ਨੇ, ਉਹਨਾਂ ਨੂੰ ਇੱਕ ਮੇਰਾ ਸੁਨੇਹਾ ਆ, ਇੱਕ ਚੇਤਾਵਨੀ ਆ ਵੀ ਬੰਦੇ ਦੇ ਪੁੱਤ ਬਣੋ, ਪੱਤਰਕਾਰਾਂ ਦੇ ਮੋਢੇ ਤੇ ਰੱਖ ਕੇ ਰਫਲ ਚਲਾਉਣੀ ਛੱਡ ਦਿਓ। ਤੇ ਤੁਸੀਂ ਜਿਹੜੇ ਤੁਹਾਡੇ ਦਿਨ ਜਿਹੜੇ ਪੁੱਗ ਚੁੱਕੇ ਨੇ। ਤੇ ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਅੱਜ ਮੇਰੀ ਭੈਣ ਨੂੰ ਜ਼ਿੰਮੇਵਾਰੀ ਮਿਲੀ ਆ, ਤੇ ਮੈਂ ਉਮੀਦ ਕਰਦਾ ਵੀ ਜੋ ਜ਼ਿੰਮੇਵਾਰੀ ਸੁਸਾਇਟੀ ਦੇ ਵੱਲੋਂ ਦਿੱਤੀ ਗਈ, ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ। ਔਰ ਮੇਰੇ ਇੱਕ ਜ਼ਿਕਰ ਕਰਨਾ, ਬਹੁਤ ਸੀਨੀਅਰ ਹੈ, ਜਿਨ੍ਹਾਂ ਕੋਲ ਸਿੱਖ ਰਹੇ ਆ, ਤੇ ਸਾਡੇ ਵਿਕਰਮਜੀਤ ਭਾਜੀ ਗਿੱਲ ਸਾਹਿਬ, ਜਿਹੜੇ ਅੱਜ ਸਾਡੇ ਸੁਸਾਇਟੀ ਸ਼ਾਮਲ ਹੋਏ ਨੇ, ਉਹਨਾਂ ਦਾ ਮੈਂ ਜੀ ਆਇਆਂ ਵੀ ਕਹਿ ਰਿਹਾ ਵਾਂ। ਔਰ ਸਾਰਿਆਂ ਨੇ ਵਿਚਾਰ ਕੀਤਾ, ਜਿਹੜੀ ਹੁਣ ਮੀਟਿੰਗ ਇੱਕ ਦੋ ਦਿਨ ਚ ਰੱਖ ਰਹੇ ਆ, ਉਹਨਾਂ ਨੂੰ ਇੱਕ ਬਣਦਾ ਮਾਨ ਸਨਮਾਨ, ਇੱਕ ਵੱਡੀ ਜ਼ਿੰਮੇਵਾਰੀ ਸੁਸਾਇਟੀ ਦੇ ਵੱਲੋਂ ਉਹਨਾਂ ਨੂੰ ਨਵਾਜਿਆ ਜਾਵੇਗਾ। ਔਰ ਰਿੰਕੂ ਜੀ ਨੂੰ ਵੀ ਇੱਕ ਬਹੁਤ ਵੱਡੀ ਜਿਹੜੀ ਉਹ ਵੀ ਜ਼ਿੰਮੇਵਾਰੀ ਇਹਨਾਂ ਨੂੰ ਮਿਲਣੀ ਹੈ 2-4 ਦਿਨ ਚ। ਸਾਡੇ ਸਾਥੀ ਥੋੜੇ ਅੱਜ ਬਿਜੀ ਸੀ, ਐਤਵਾਰ ਹੋਣ ਦੇ ਕਾਰਨ ਕਿਤੇ ਗਏ ਸੀ, ਤੇ ਔਰ ਜੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ 2-4 ਦਿਨ ਦੇ ਵਿੱਚ, ਜਿਹੜਾ ਇਹਨਾਂ ਨੂੰ ਮਾਨ ਸਨਮਾਨ ਵਧੀਆ ਪੱਧਰ ਤੇ ਜਿਹੜਾ ਦਿੱਤਾ ਜਾਣਾ ਵਾ। ਤੇ ਸੋ ਮੇਰੀ ਫੇਰ ਲਾਸਟ ਇਹੀ ਮੈਂ ਬੇਨਤੀ ਕਰਾਂਗਾ ਵੀ ਅੱਜ ਜਿਹੜੀਆਂ ਯੂਨੀਅਨ ਵਾਲੇ ਕਈ ਹੈਗੇ ਨੇ, ਸਾਡੇ ਪੱਤਰਕਾਰਾਂ ਦੇ ਮੋਢਿਆਂ ਤੇ ਰੱਖ ਕੇ ਜਿਹੜੇ ਰਫਲ ਚਲਾ ਰਹੇ ਨੇ, ਉਹ ਬੰਦ ਕਰ ਦੇਣ ਤੇ ਦਿਮਾਗ ਨਾਲ ਨਾਲ ਚੱਲਣ। ਜੇ ਕਿਸੇ ਨਾਲ ਚੱਲਣਾ ਪੱਤਰਕਾਰ ਭਾਈਚਾਰੇ ਨਾਲ, ਦਿਲ ਨਾਲ ਚੱਲੋ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਦਾ ਦਿਨ ਤੁਸੀਂ ਆਪਣਾ?
ਮੈਂ ਜੀ ਇੱਥੇ ਪਹਿਲਾਂ ਗੱਲ ਤੇ ਜਿਹੜੇ ਸਾਰੇ ਪੱਤਰਕਾਰ ਵੀਰ ਭਾਈਚਾਰੇ ਦਾ ਧੰਨਵਾਦ ਕਰਦਾ ਵਾਂ। ਬਹੁਤ ਸੋਹਣਾ ਉਪਰਾਲਾ ਕੀਤਾ ਜੀ, ਜਿਹੜਾ ਇਹਨਾਂ ਮੀਟਿੰਗ ਰੱਖਦੇ ਆ ਹਰ ਮਹੀਨੇ ਦੇ ਵਿੱਚ ਇੱਕ ਵਾਰ, ਤੇ ਪੱਤਰਕਾਰ ਭਾਈਚਾਰੇ ਦੀ ਇਹ ਮੁਸ਼ਕਲਾਂ ਸੁਣਦੇ ਆ। ਹਰਪਾਲ ਸਿੰਘ, ਸਰਦਾਰ ਹਰਪਾਲ, ਜਿਹੜੇ ਆਪਣਾ ਪ੍ਰਧਾਨ ਸਾਹਿਬ ਆ ਭੰਗੂ ਜੀ, ਇਹਨਾਂ ਨੇ ਦਾਸ ਨੂੰ ਇੱਥੇ ਮਤਲਬ ਬੁਲਾਇਆ, ਮਾਨ ਸਨਮਾਨ ਬਖਸ਼ਿਆ, ਤੇ ਮੈਂ ਵੀ ਇਹਨਾਂ ਨਾਲ ਚਟਾਨ ਵਾਂਗ ਖੜਾ ਜੀ। ਮੈਂ ਜਿੱਥੇ ਵੀ ਮੈਨੂੰ ਇਹ ਬੁਲਾਉਣਗੇ, ਦਿਨ ਰਾਤ 24 ਘੰਟੇ ਜਦੋਂ ਵੀ ਕਹਿਣਗੇ, ਤਨ ਮਨ ਧਨ ਦੇ ਨਾਲ ਮੈਂ ਇਹਨਾਂ ਦੇ ਨਾਲ ਖੜਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੀ ਜੀ ਬੋਲਿਓ। ਹਾਂਜੀ ਮੈਡਮ, ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਛੇਹਰਟਾ ਪ੍ਰੈਸ ਵੱਲੋਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਪ੍ਰਧਾਨ ਸਾਹਿਬ ਜੀ ਦਾ, ਹਰਪਾਲ ਭੰਗੂ ਜੀ ਸਾਡੇ ਸਤਿਕਾਰਯੋਗ ਨੇ, ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਬਹੁਤ ਸਤਿਕਾਰ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ, ਕਿਉਂਕਿ ਕਾਫੀ ਦੇਰ ਤੋਂ ਮੇਰੀ ਇੱਛਾ ਸੀ ਇਹਨਾਂ ਨਾਲ ਜੁੜਨ ਦੀ, ਮਗਰ ਟਾਈਮ ਨਹੀਂ ਸੀ ਮਿਲਿਆ। ਸੋ ਇਹਨਾਂ ਨੇ ਜੋ ਮੈਨੂੰ ਹੁਣ ਚੇਅਰਮੈਨ ਦਾ ਅਹੁਦਾ ਦਿੱਤਾ, ਮੈਂ ਬਹੁਤ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦ।